ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਰਾਜ ਕੋਲੇ ਪਹੁੰਚੇ, ਪਿੰਡ ਸਹਿਣੇ ਤੋਂ ਵੀਡੀਓ ਕਵਰ ਕਰਾਂਗੇ ਜੀ। ਚੰਗੇ ਬਾਈ ਕੋਲੇ ਪਸ਼ੂ ਹੁੰਦੇ ਆ। ਅੱਜ ਤੁਹਾਨੂੰ ਦੋ ਨਗੀਨੇ ਦਿਖਾਉਣੇ ਹੈਗੇ ਟੌਪ ਦੇ, ਤੇ ਵੱਡੀ ਝੋਟੀ ਇਧਰਲੇ ਪਾਸੇ ਖੜੀ ਆ ਪਹਿਲੇ ਨੰਬਰ ਤੇ, ਮਗਰ ਇਹਦੇ ਕੱਟੀ ਆ ਬਾਈ ਦਾ ਕਹਿਣਾ। ਤੇ ਆਫ ਕੈਮਰਾ ਵੀ ਚੰਗੇ ਪਸ਼ੂ ਵੇਚ ਕੇ ਇੱਥੋਂ ਚਲੇ ਜਾਂਦੇ ਹੈਗੇ ਤੇ ਵੀਡੀਓ ਰਾਹੀਂ ਵੀ ਵੇਚ ਕੇ ਜਾਂਦੇ ਆ, ਕਿਉਂਕਿ ਦੁੱਧ ਦਾ ਕਿਤੇ ਲਾਂਭਾ ਨਹੀਂ ਆਇਆ। ਚੰਗੇ ਪਸ਼ੂ ਆ ਜੀ ਤੇ ਚੰਗੇ ਵਜਨ ਵਜੂਦ ਚ ਤੁਹਾਨੂੰ ਝੋਟੀਆਂ ਦਿਖਾਵਾਂਗੇ। ਗੱਲਬਾਤ ਸਾਰੀ ਬਾਈ ਰਾਜ ਨਾਲ ਕਰਾਵਾਂਗੇ। ਆ ਜਾ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬੂਟੇ, ਹੋ ਠੀਕ ਠਾਕ ਹੈ?
ਬਹੁਤ ਵਧੀਆ ਜੀ।
ਨੰਬਰ ਹੈਗਾ ਆਪਣਾ 98763 ਬੂਟੇ 47016, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ ਆਪਾਂ ਨੂੰ 5 ਕਿਲੋਮੀਟਰ ਹੀ ਪੱਖੋ ਕੈਂਚੀਆਂ, 5 ਹੀ ਭਦੌੜ ਆ।
ਓਕੇ ਜੀ।
ਨਹਿਰ ਵਾਲੇ ਅੱਡੇ ਤੋਂ ਦੇਖ ਕੇ ਆਪਣਾ ਮਤਲਬ ਸਿੱਧੀ ਆਉਂਦੀ ਹੈ ਸੜਕ ਆਪਣੇ ਘਰੇ ਸਿੱਧੂ ਪੱਤੀ ਚ।
ਪੰਜ ਹੀ ਹੈਗਾ ਭਦੌੜ। ਓਕੇ ਜੀ। ਤੇ ਨੰਬਰ ਆਪਣਾ 98763 470 ਪਿੰਡ ਆਪਣਾ ਸਹਿਣਾ ਜੀ।
47016। ਰਾਜ ਦਾ ਘਰ ਪੁੱਛ ਕੇ ਸਿੱਧਾ ਆ ਸਕਦਾ ਬੰਦਾ ਨਹਿਰ ਵਾਲੇ ਅੱਡੇ ਤੋਂ, ਸਿੱਧੂ ਪੱਤੀ।
ਨਹਿਰ ਵਾਲੇ ਗੱਡੇ ਤੋਂ। ਓਕੇ। ਤੇ ਤਹਿਸੀਲ ਆਪਾਂ ਨੂੰ ਆ ਗਈ ਤਪਾ ਤੇ ਜ਼ਿਲ੍ਹਾ ਆ ਗਿਆ ਬਰਨਾਲਾ।
ਬਰਨਾਲਾ ਆ ਗਿਆ।
ਤੇ ਨੇੜੇ ਆਪਣੇ ਪੱਖੋ ਕੈਂਚੀਆਂ ਤੇ ਭਦੌੜ ਦੇ ਸੰਨ ਦੇ ਵਿੱਚ ਪਿੰਡ ਆ ਗਿਆ ਜੀ, ਜਿਹੜਾ ਬਾਜਾਖਾਨਾ ਰੋਡ ਜਾਂਦਾ ਵਾਇਆ ਬਰਨਾਲੇ ਤੋਂ।
ਸਨ, ਹਾਂ, ਹਾਂ, ਭਗਤੇ ਵਾਲਾ।
ਓਕੇ ਜੀ। ਇਹਦੇ ਉੱਤੇ ਬਾਈ ਦਾ ਘਰ ਹੈਗਾ। ਬਾਕੀ ਕਾਫੀ ਬਾਈ ਦੀਆਂ ਵੀਡੀਓ ਕਾਫੀ ਜਾਣਦੇ ਆ ਲੋਕ, ਕਾਫੀ ਲੋਕਾਂ ਨੂੰ ਬਿਨਾਂ ਚੈਨਲ ਤੋਂ ਵੀ ਸਾਰਾ ਪਤਾ ਹਨਾ ਹੁਣ। ਤੇ ਰਾਜ ਵੀਰੇ ਅੱਜ ਕਿੰਨੇ ਜਾਨਵਰ ਹੈਗੇ?
ਹਾਂ ਬੂਟੇ ਕਾਫੀ ਜੁੜਿਆ ਵਾ। ਅੱਜ ਮਈਆਂ ਤਾਂ ਹੈਗੀਆਂ 6-7, ਜਾਣੀ ਕਿ ਦੋ ਹੀ ਦਿਖਾਉਣੇ ਆਪਾਂ।
ਓਕੇ ਜੀ, ਦੋ ਹੀ ਦਿਖਾ ਰਹੇ ਆ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਝੋਟੀ ਦੇਖੀ ਜਾਂਦੇ ਆ, ਝੋਟੀ ਕਾਹਦੀ ਆ? ਰੇਲ ਗੱਡੀ ਦੇ ਇੰਜਣ ਜਿੱਡੀ ਹੋਈ ਆ ਹਨਾ। ਤੇ ਬਾਈ ਕੀ ਡਿਟੇਲ ਹੈ ਇਹਦੀ?
ਡਿਟੇਲ ਇਹਦੀ ਬੂਟੇ ਐਤਕੀ ਸਮਝ ਲਾ ਵੀ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਸੂਪੀ,
ਹਾਂ, ਤੇ ਦੁੱਧ ਨੇ ਪਿਛਲੇ ਸੂਏ ਦਾ 14-15 ਦਾ ਰਿਕਾਰਡ ਆਪਾਂ ਨਾਲ ਦੇ ਪਿੰਡੋਂ ਹੀ ਲਈ ਆ,
14 ਕਿਲੋ ਤੇ 15 ਕਿਲੋ ਦੇ ਵਿੱਚ ਇਹਨੇ ਦੁੱਧ ਕੱਢਿਆ। ਤੇ ਬਾਕੀ ਦਾ ਇੱਕ ਗੱਲ ਰਾਜ ਹੋਰ ਦੱਸ ਦਈਏ ਵੀ ਦੁੱਧ ਹੁੰਦਾ ਸੇਵਾ ਦਾ ਹਨਾ, ਆਪਾਂ ਨੂੰ ਜਿੰਨਾ ਕੁ ਗਾਂਹ ਤੋਂ ਦੱਸਿਆ ਜਾਂਦਾ ਉਹਨਾਂ ਆਪਾਂ ਦੱਸ ਦੇਈਦਾ, ਗੱਲ ਦੱਸੀ ਦੀ ਆ ਸਹੀ ਜੀ ਹਨਾ।
ਵਿੱਚ ਕੱਢਿਆ ਦੁੱਧ ਸੇਵਾ ਦਾ ਵੀਰੇ। ਬਾਕੀ ਸਹੀ ਬੂਟੇ ਲਾਂਭਾ ਨਹੀਂ ਆਇਆ ਆਪਣਾ ਅੱਜ ਤਾਈਂ, 2 ਸਾਲ ਤਾਂ ਤੈਨੂੰ ਹੋ ਗਏ ਵੀਡੀਓ ਪਾਉਂਦੇ ਨੂੰ ਆਪਣੇ।
ਨਹੀਂ ਆਉਂਦਾ ਵੀਰੇ, ਨਹੀਂ ਆਉਂਦਾ। ਓਕੇ ਜੀ, ਓਕੇ। ਤੇ ਰਾਜ ਵੀਰੇ ਕਦੋਂ ਸੂਪੀ ਇਹ?
ਹਾਂ, ਇਹ ਵੀਰੇ ਕੱਲ ਰਾਤ ਸੂਈ ਹੈਗੀ, ਮਗਰੇ ਦੀ ਕੱਟੀ ਆ।
ਮਗਰ ਕੱਟੀ ਆ।
ਹਾਂ, ਸੀਵਨ ਬਹੁਤ ਚੰਗਾ, ਜਾਣੀ ਕਿ ਮਾਲਕਾਂ ਨੇ ਕਹਿੰਦੇ ਵੀ ਜੇ ਕੱਟੀ ਦਿੱਤੀ ਤਾਂ ਦੱਸੀ, ਤੇ ਆਪਾਂ ਨਾਲ ਦੇ ਪਿੰਡੋਂ ਹੀ ਲਈ ਆ ਢਵਾਲੀ ਤੋਂ ਮੈਂ।
ਓਕੇ।
ਤੇ ਖਰੀ ਬਹੁਤ ਆ, ਚੋਣ ਚਵਾ ਦੀ ਇੱਕ ਨੰਬਰ ਆ।
ਸੂਆ ਤੀਜਾ ਬਾਈ ਇਹ?
ਤੀਜੇ ਸੂਏ ਰਹੀ ਨਾਲ ਸੂਈ ਆ ਜੀ, ਕਹਿਣ ਨੂੰ ਭਾਵੇਂ ਦੂਜਾ ਕਹਦੇ ਐ ਨਹੀਂ ਕੋਈ ਗੱਲ ਦਿੱਖ ਨਹੀਂ ਦਿੰਦੀ।
ਖੋਲੋ ਜਿਹਦਾ ਤੋਰਾ ਕਰਾ ਕੇ ਇੱਧਰ। ਤੇ ਬਾਕੀ ਦਾ ਯਾਰ ਵਜਨ ਵਜੂਦ ਤੇ ਥਣ ਲੇਵੇ ਦੀ ਬੜੀ ਚੰਗੀ ਹਨਾ। ਤੇ ਅੱਜ ਵੀ ਜੇ ਬੌਲਾ ਕੱਢਣ ਲੱਗ ਜੀਏ ਚੰਗਾ ਹੀ ਬੌਲਾ ਹਨਾ ਨਿਕਲ ਸਕਦਾ ਥੱਲਿਓਂ।
15 ਕਿਲੋ ਦੀ ਓਟ ਦੇ ਕੇ ਬੂਟੇ ਮੈਂ ਝੋਟੀ ਦੇ ਦਾਂਗੇ ਆਪਾਂ।
ਤੇ ਬਾਕੀ ਦੀ ਗੱਲ ਯਾਰ ਨਾੜਾ ਨੂੜਾ ਹਵਾਨੇ ਤੇ ਹਵਾਨਾ ਗੁੰਦਿਆ ਪਿਆਗਾ। ਤੇ ਜੇ ਆਪਾਂ ਗੱਲ ਕਰ ਲਈਏ ਤੇ ਰੰਗ ਪ੍ਰਿੰਟ ਦੀ ਬਲੈਕ ਪਈ ਆ ਹਨਾ ਜਮਾ ਐਨ।
ਟਰਾਲੀ ਕਣਕ ਦੀ ਖਾ ਕੇ ਇੰਨੀ ਮੈਂ ਪਲਦੀ ਆ।
ਓਕੇ ਜੀ, ਓਕੇ ਓਕੇ। ਚੰਗਾ ਤੇਲ ਤੂਲ ਪਾਇਆ ਵਾ ਮੱਝ ਨੂੰ।
ਤੇ ਚੰਗੀ ਸਾਂਭੀ ਵੀ ਆ ਕਿਸੇ ਦੀ ਘਰ ਖਵਾ ਕੇ ਫੇਰ ਮੱਝ ਬਣਦੀ ਆ।
ਚੱਲ ਪੁੱਤ, ਸਿੱਧੀ ਲੈ ਜਾ ਐ ਪਰੇ ਨੂੰ।
ਲੈ ਚਲੋ, ਲੈ ਚਲੋ, ਕੋਈ ਗੱਲ ਨਹੀਂ, ਮੋੜ ਲਿਓ ਜੀ, ਇੱਧਰ ਹੀ ਮੋੜ ਲਿਓ, ਐਂ ਐਂ ਮੋੜ ਲਿਓ।
ਚੱਲ ਪੁੱਤ, ਮੋੜ ਲਾ।
ਚੰਗੀ ਹੈ ਜੀ, ਥਣ ਭਾਂਡੇ ਦੀ ਵੀ ਸਾਫ ਆ ਤੇ ਦੁੱਧ ਇਹਨੇ ਵਾਕਈ। ਮੋੜ ਲੈ, ਲੈ ਚਲੋ ਬਸ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ, ਤੇ ਜਿਹੜਾ ਬੰਦਾ ਖੋਲਦਾ ਤੋਰਦਾ ਤੇ ਕੰਨ ਦੇ ਬਰਾਬਰ ਪਹੁੰਚਦੀ ਆ ਹਨਾ।
ਮੈਂ ਕਹਿੰਦਾ ਲੇਖੀ ਮੁੱਕੇ ਪਏ ਆ ਬੂਟੇ।
ਓਕੇ, ਤੇ ਕਿੰਨਾ?
ਬੌਲੇ ਬਿਲਕੁਲ ਸਾਫ ਆ, ਹਜੇ ਤਾਜੀ ਆ। ਮੈਂ ਦੁੱਧ ਤੇ ਆ ਕੇ ਬਹੁਤ ਚੰਗਾ ਰਿਕਾਰਡ ਦੇਣਾ ਮੈਨੇ 15।
ਅੱਛਾ ਓਕੇ, ਲਾਓ ਫਿਰ ਬੱਚਾ ਲਾਓ, ਧਾਰਾਂ ਤੇ ਕਰਾ ਦਈਏ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ ਰਾਜ, ਬੱਚਾ ਬੁੱਚਾ ਦਾ ਓਕੇ ਹਨਾ।
ਮੈਂ ਕਹਿੰਦਾ ਕੱਟੀ ਦਿੱਤੀ ਹੈ ਟੌਪ ਦੀ ਬੂਟੇ, ਲੈ ਕਰ ਪੁੱਤ ਮੁੜੀ।
ਬੰਨ ਦਿਓ ਜੀ, ਕੱਟੀ ਬਹੁਤ ਚੰਗੀ, ਬਾਕੀ ਡਕਾਈ ਵੀ ਵਧੀਆ ਹਨਾ।
ਮੈਂ ਫਿਰ ਆਇਆ ਦੁੱਧ ਵਾਲੀ ਆਪਾਂ ਕੀ ਕਰਨਾ ਹੁੰਦਾ ਬੌਲਾ ਬੂਟੇ।
ਬਾਕੀ ਦੀ ਗੱਲ ਬੱਚੇ ਨੂੰ ਠੰਡ ਠੁੰਡ ਨਹੀਂ ਲੱਗਦੀ, ਦੁੱਧ ਨਾਲ ਰਜਾਇਆ ਹੋਵੇ ਚੱਜ ਨਾਲ।
ਹਾਂ,
ਤੇ ਕਰਾਈ ਬਾਈ ਧਾਰਾਂ ਇਹਦੀਆਂ ਚੈੱਕ ਕਰਾਈ ਕੇ ਦਰਸ਼ਨ ਧਾਰਾਂ ਦੇ।
ਕਰਾਉਣੇ ਆ, ਕਰਾਉਣੇ ਆ।
ਤੇ ਥਣ ਫਿਰ ਗਾਜ ਗਾਜ ਵਾਂਗੂ ਮਾਰਿਆ ਨਾ ਕੱਢ ਕੇ, ਐ ਨਹੀਂ ਗੱਲ ਆ।
ਚੋਣ ਪਸਮਾ ਦੀ ਆਪਣੀ ਇੱਕ ਨੰਬਰ ਹੁੰਦੀ ਆ ਮੈਂ ਬੂਟੇ।
ਆਹ ਦੇਖੋ ਜੀ, ਕਰੋ ਚੈੱਕ, ਦੂਜਿਆਂ ਚੋਂ ਵੀ ਮਾਰੋ ਜੀ, ਜਮਾ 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 ਜੀ, ਓਕੇ ਜੀ,
ਲੈ ਪੰਪ ਵਰਗੀ ਚਵਾਈ ਆ ਮੈਂ ਇਹਨੂੰ ਬਾਹਲੀ ਚੰਗੀ। ਲੈ ਦਿਖਾ ਦੇ ਇੱਥੋਂ ਕਰਕੇ।
ਓਕੇ ਜੀ, ਓਕੇ ਓਕੇ ਜਮਾ। ਤੇ ਰਾਜ ਵੀਰੇ ਦਾ ਰੇਟ ਕੀ ਆ ਗਿਆ?
ਰੇਟ ਬੂਟੇ ਇਹਦਾ ਆਪਾਂ ਕਰਾਂਗੇ ਫੋਨ ਤੇ।
ਤੇ
15 ਕਿਲੋ ਦੀ ਓਟ ਨਾਲ ਝੋਟੀ ਦੇਵਾਂਗੇ।
ਓਕੇ ਜੀ,
ਚੋਣ ਪਸਮਾ ਭਾਵੇਂ ਦੀ ਅਗਲਾ ਹੱਥ ਵੀ ਨਾ ਲਾਵੇ, ਗਾਂ ਜਿੰਨੀ ਪੋਲੀ ਆ।
ਹੱਥ ਵੀ ਨਾ ਲਾਵੇ। ਓਕੇ, ਤੇ ਹੁਣ ਬਾਈ 2 ਨੰਬਰ ਖੋਲੀ ਇਹਨੂੰ ਵੀ।
2 ਨੰਬਰ ਬੂਟੇ ਇਹਨੂੰ ਵੀ ਅੱਜ ਤੀਜਾ ਦਿਨ ਸੂਈ ਨੂੰ।
ਤੇ ਸਿੰਗ ਪੋਪਲਾ ਲਿਆ ਵਾ ਵੀਰੇ।
ਇਹਦਾ ਲਿਆ ਹੋਇਆ ਪੋਪਲਾ, ਕੁੰਡੇ ਕੰਡੇ ਚ ਫਸਾ ਲਿਆ ਸੀ ਮਾਲਕ ਕਹਿੰਦੇ।
ਤੇ ਸੂਆ ਕਿਹੜਾ ਇਹਦਾ? ਸੂਆ ਇਹਦਾ ਕਿਹੜਾ?
ਸੂਆ ਇਹਦਾ ਵੀ ਤੀਜਾ ਬੂਟੇ।
ਇਹਦਾ ਵੀ ਤੇਜਾ ਜੈਨੂਅਨ ਗੱਲਾਂ ਜੀ। ਮਗਰ ਪਰ ਬੱਚਾ ਕਿਸੇ ਨੇ ਟੀਕਾ ਬੜਾ ਚੰਗਾ ਭਰਾਇਆ ਸੀ ਨਾ,
ਟੀਕਾ ਗੱਲ ਕਰ ਵੀ ਕੱਟੀ ਦੇ ਦੀ ਤਾਂ ਮੁੱਲ ਹੀ ਕੋਈ ਨਹੀਂ।
ਮੁੱਛ ਬੱਗੀ ਵਾਲਾ ਹਨਾ।
ਹਾਂ,
ਆਹ ਦੇਖੋ ਜੀ। ਤੇ ਬਾਈ ਕਦੋਂ ਸੂਈ ਆ ਇਹ?
ਇਹ ਪਰਸੋਂ ਸੂਈ ਹੈ ਬੂਟੇ।
ਆਈਂ ਮੋੜ ਲਿਆ ਬਸ, ਆਈਂ ਮੋੜ ਲਿਆ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ ਚੰਗੀ ਹੈ ਜੀ। ਆਹ ਦੇਖੋ ਥੱਲੇ ਤੋਂ। ਪਰਸੋਂ ਸੂਪੀ ਬਾਈ, ਬੋਲਾ ਕਿੰਨਾ ਕਰਾ ਅੱਜ?
ਬੌਲਾ ਬੂਟੇ ਹੁਣ 9-10 ਦੇ ਕਰੀਬ ਆ ਖੁੱਲਾ।
ਛੱਡੋ ਬੱਚਾ ਇਹ ਥੱਲੇ ਵੀ ਧਾਰਾਂ ਕਰਾ।
ਚੋਣ ਪਸਮਾ ਇੱਕ ਨੰਬਰ ਆ। ਸੱਟ ਰਾਜੂ ਬੱਚਾ ਕੱਦ ਗੇਠ ਵਾਲੀ ਆ ਝੋਟੀ, ਬਾਕੀ ਊਂ ਵੀ ਬਹੁਤ ਖਰੀ ਆ ਚੋਣ ਚਵਾ ਦੀ।
ਕੱਦ ਕਾਠ ਬਹੁਤ ਆ ਹਨਾ। ਛੱਡੋ ਜੀ ਬੱਚਾ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਓਕੇ ਆ ਗੱਲਬਾਤ ਆ ਨਾ। ਕਿੱਥੋਂ ਕਿਤੇ ਜਾਵੜੂ ਬਾਈ ਦੁੱਧ ਨੂੰ?
12 ਕਿਲੋ ਬੂਟੇ ਦੁੱਧ ਮਾਲਕਾਂ ਨੇ ਦੱਸਿਆ, ਜਾਣੀ ਕਿ ਆਪਾਂ ਢਿਲਵਾਂ ਤੋਂ ਲਈ ਹੈ ਝੋਟੀ।
ਆਹ ਗੱਲਾਂ ਤੇਰੀਆਂ ਜਮਾ ਜਾਇਆ ਯਾਰ, 12 ਤਾਂ ਇਹਨੇ ਦੇਣੇ ਦੇਣਾ ਹਨਾ।
12 ਦੇ ਦੂ, ਐਵੇਂ 15 ਵਾਲੀ ਨੂੰ 15 ਕਵਾਂਗੇ, 12 ਵਾਲੀ ਨੂੰ 12 ਕਰਾਂਗੇ।
ਐਵੇਂ ਮੱਝ ਨੂੰ ਗਾਂ ਆਖੀ ਜੇ ਕੋਈ ਫਾਇਦਾ ਨਹੀਂ ਹਨਾ।
ਗੱਲ ਨਾ ਨਾ ਉਹ ਗਲਤ ਗੱਲਾਂ ਨਾ ਆਪਾਂ ਪਹਿਲਾਂ ਕਰੀਆਂ ਨਾ ਹੁਣ ਕਰਨੀਆਂ।
ਲੰਮਾ ਸਮਾਂ ਚੱਲਣਾ ਤਾਂ ਬਾਈ ਸਹੀ ਚੱਲਣਾ ਪਊਗਾ ਜੀ।
ਸਹੀ ਚੱਲਣਾ ਪਊ। 2008 ਦੇ ਆਪਾਂ ਲੱਗੇ ਪਏ ਆਂ, 7 ਦੇ ਇਹ ਕੰਮ 'ਚ।
ਓਕੇ ਜੀ, ਓਕੇ ਜੀ, ਓਕੇ ਜੀ।
ਊਂ ਗਾਹਕ ਸਿੱਧਾ ਵੀ ਜੁੜਿਆ ਹੋਇਆ ਚੈਨਲ ਤੇ ਵੀ ਤੇਰੇ ਪਾਈ ਦੀਆਂ, ਆਪਾਂ ਕਿਤੇ ਲਾਂਭਾ ਨਹੀਂ ਆਇਆ।
ਚਲੋ ਚੰਗੀ ਗੱਲ ਆ ਜੀ, ਨਹੀਂ ਆਇਆ ਲਾਂਭਾ। ਬੰਨੋ ਜੀ ਬੱਚਾ,
ਚਾਹੇ ਦੀ ਅਗਲਾ ਆਨਲਾਈਨ ਮੰਗਾ ਲੇ, ਚਾਹੇ ਦੀ ਆ ਕੇ ਲੈ ਜੇ, ਜਿਹੜੀ ਗੱਲ ਇਹ ਤੇ ਕਹਾਂਗੇ ਉਹੀ ਨਿਕਲੂ।
ਬੰਨ ਦਿਓ ਜੀ ਬੱਚਾ, ਬੰਨੋ। ਚੱਲ ਬੈਠ ਬਾਈ ਰਾਜ।
ਚੱਲ
ਤੇ ਪਸਮਾ ਪਸਮੂ ਹਨਾ ਇੱਕ ਨੰਬਰ ਆ ਝੋਟੀ ਦਾ। ਆ ਦੇਖੋ ਜੀ।
ਕਿਸੇ ਪਾਸੋਂ ਆਪਾਂ ਜਿਹੜਾ ਕੋਈ ਕੱਜ ਵੱਜ ਵਾਲਾ ਪਹਿਲੀ ਗੱਲ ਤਾਂ ਲੈਂਦੇ ਨਹੀਂ ਬੂਟੇ, ਨਹੀਂ ਪਾਸੇ ਕੱਢ ਦਿੰਦੇ ਆਪਾਂ, ਵੀਡੀਓ 'ਚ ਨਹੀਂ, ਚੈਨਲ ਤੇ ਨਹੀਂ ਪਾਉਂਦੇ ਜਣੀ ਇਹ ਚੀਜ਼ ਹੈ।
ਤੇ ਨਹੀਂ ਫਿਰ ਪਾਸੇ ਕੱਢ ਦੇਣਾ। ਨਹੀਂ ਪਤਾ ਮੈਨੂੰ ਵੀਰੇ। ਓਕੇ ਜੀ। ਤੇ ਕੱਦ ਕਾਠ ਵਾਲੀ ਆ, ਮਾਰ ਵੀਰੇ ਧਾਰਾਂ ਇਹਨਾਂ। ਚਾਰ ਚਫੇਰੇ ਦੀ ਤੁਹਾਨੂੰ ਚੈੱਕ ਕਰਾ ਦਿਆਂਗੇ।
ਲੈ ਬੂਟੇ ਮੰਗਦੀ ਦਿਖਾ ਦੇ।
ਤੇ ਚਵਾਈ ਚਬੂਈ ਫਿਰ ਨਲਕੇ ਵਾਂਗੂ ਵਰਦੀ ਆ ਹਨਾ।
ਮੈਂ ਕਹਿੰਦਾ ਦੁੰਨੇ ਝੋਟੀਆਂ ਦੀ ਆਏ ਆ ਜਮਾ ਗਾਂ ਨੂੰ ਵੀ ਪੋਲੀ ਆ, ਭਾਵੇਂ ਜਵਾਕ ਚੋਲੇ ਜਿਹੜਾ ਮਰਜੀ ਬੁੜੀਆਂ ਚੋਈ ਜਾਣ, ਬੰਦਾ ਪੋਲੀ ਭੂ ਵਰਗੀ ਆ।
ਓਕੇ ਜੀ। ਚਲੋ ਇਹਦਾ ਰੇਟ ਦੱਸ ਦਿਓ ਵੀਰ ਬਣ ਕੇ,
ਹੈ
ਇਹਦਾ ਰੇਟ ਦੱਸ ਦਿਓ।
ਇਹਦਾ ਰੇਟ ਬੂਟੇ 1.5 ਆ ਬਸ, ਮੌਕੇ ਤੇ ਮਾਣ ਤਾਣ ਕਰ ਦਿਆਂਗੇ।
ਜਾਇਜ਼ ਰੇਟ ਆ।
ਬਸ ਲੱਖ ਦੀ ਦੇ ਦਾਂਗੇ ਜਾਇਜ਼।
ਲੱਖ ਦੀ ਦੇ ਦਿਆਂਗੇ।
ਝੋਟੀ ਕੱਦ ਕਾਠ ਵਾਲੀ ਆ, ਕਬੂਤਰ ਵਰਗੀ ਆ, ਬਾਕੀ ਤਾਜੀ ਸੂਈ ਆ, ਜਾਪੇ ਚ ਹਜੇ।
ਓਕੇ ਜੀ।
ਇਹ ਜਾਪੇ ਚੋਂ ਲੰਘ ਹੀ ਖੜ ਜਾਣਾ ਇਹਨੇ, ਦੁੱਧ 12-13 ਲੀਟਰ ਖਰਾ ਦੇ ਦੂ।
ਓਕੇ ਜੀ, ਝੋਟੀਆਂ ਤੁਹਾਨੂੰ ਬਾਈ ਕੋਲੋਂ ਦੋ ਕਵਰ ਕਰਕੇ ਤੇ ਨੰਬਰ ਬੋਲੀਂ ਬਾਈ।
ਨੰਬਰ ਹੈਗਾ ਬੂਟੇ 98763 47016।
ਪਿੰਡ ਸਹਿਣੇ ਤੋਂ ਵੀਡੀਓ ਕਵਰ ਕੀਤੀ ਹੈ ਜੀ, ਟੌਪ ਦੇ ਨਗੀਨੇ ਤੁਹਾਨੂੰ ਦਿਖਾਇਆ ਦੋ। ਧੰਨਵਾਦ ਜੀ।